ਸ੍ਰੀ ਗੁਰੂ ਅਗੇ ਹੈ ਗ੍ਰੰਥ ਅਗੇ ਹੈ ਸਹਿ ਹੁਣ ਇਥੇ ਇੱਕ ਹੋਰ ਵਿਚਾਰ ਆ ਗਈ ਕਿ ਉਦੋਂ ਆਦਿ ਸ਼ਬਦ ਹੈ ਜੀ ਸ਼ਬਦ ਨੇ ਦਸ ਜਾਮੇ ਧਾਰ ਕੇ ਫਿਰ ਸ਼ਬਦ ਗੁਰੂ ਗ੍ਰੰਥ ਸਾਹਿਬ ਆ ਪਰਦਾਸ ਦਾ ਸ਼ਬਦ ਆ ਇਹ ਰੋ ਸਰੋ ਵਿੱਚ ਦਰਸ਼ਨ ਦੇ ਰਹਿਣੇ ਮਹਾਰਤ ਸਾਹਬਤਾ ਇਹ ਕਹਿੰਦੇ ਗੁਰੂ ਗ੍ਰੰਥ ਸਹਿ ਇਹਦੇ ਵਿੱਚ ਭਗਤਾਂ ਦੀ ਵੀ ਬਾਣੀ ਹੈ ਜਿਹੜਾ ਬਹੁਤ ਸਾਰੇ ਐਸਾ ਗਿਆਨ ਗਿਆਨ ਸੇਵਾ ਸਿਮਰ ਇੱਕ ਥਾਂ ਤੇ ਲੈ ਆਵੇ ਉਹਨੂੰ ਕਹਿੰਦੇ ਗ੍ਰੰਥ ਭਗਤ ਨੇ ਜੇ ਪਏ ਕਿ ਇਹ ਵੀ ਇੱਕੜੇ ਰੱਬ ਹੋਏ ਨੇ ਤੇ ਘਟ ਵੀ ਨਹੀਂ ਹੋਏ ਜੇ ਰੱਬ ਨਹੀਂ ਹੋਏ ਤੇ ਘਟ ਵੀ ਨਹੀਂ ਸਗਲੇ ਕਲੇਸ਼ਿੰਦਕ ਪਿਆ ਖੇਦ ਨਾਮੇ ਨਰੈਣ ਨਾਹੀ ਪੇ ਗੁਰੂ ਗ੍ਰੰਥ ਸਾਹਿਬ ਜੀ ਦੱਸ ਦਿੰਦੇ ਕਿ ਨਾਮ ਦੇ ਵਿੱਚ ਰੱਬ ਵਿੱਚ ਫਰਕ ਹੀ ਕੋਈ ਨਹੀਂ ਮਿਲ ਗਿਆ ਜੀ ਪਾਣੀ ਵਿੱਚ ਪਾਣੀ ਜਿਹੜੇ ਜਿਹੜੇ ਭਗਤ ਮਿਲ ਗਏ ਸੀ ਉਹਨਾਂ ਦੇ ਰਸਨਾ ਤੇ ਰੱਬ ਬੋਲਿਆ ਪ੍ਰਭ ਜੀ ਵਸੈ ਸਾਧ ਕੀ ਰਸਨਾ ਜਣੇ ਖਣੇ ਦੇ ਨਹੀਂ ਬੋਲਿਆ ਆਹੋ ਜਿੱਥੇ ਰੱਬ ਬੋਲਣ ਡਿਆ ਰਸਨਾ ਤੇ ਬਿਲਕੁਲ ਨਹੀਂ ਉਹ ਜਿਹੜੇ ਐਸੇ ਹੋਏ ਨੇ ਉਹਨਾਂ ਦੀ ਰਸਨਾ ਤੇ ਰੱਬ ਬੋਲਿਆ ਕਿ ਉਹਨਾਂ ਦੀ ਬਾਣੀ ਬ੍ਰह्म ਗਿਆਨੀਆਂ ਦੀ ਤਤ ਵੇਦਿਆਂ ਦੀ ਅਪੇਦਵਾਸਤਾ ਵਾਲਿਆਂ ਨੇ ਕਹੀਏ ਗੁਰੂ ਗ੍ਰੰਥ ਸਾਹਿਬ ਜੀ ਤੁ ਜਿਹੜੇ ਸਾਰੇ ਮਹਾਪੁਰਸ਼ਾਂ ਜਿਹੜੇ ਰੱਬ ਨੂੰ ਮਿਲੇ ਹੋਏ ਨੇ ਉਹਨਾਂ ਨਾਲ 300 ਸਾਲ ਪਹਿਲਾਂ ਵੀ ਇਹ ਉਹ 300 ਸਾਲ ਦੇ ਵਿੱਚ ਐਸਾ ਮੈਂ ਕੋਈ ਭਗਤ ਨਹੀਂ ਹੋਇਆ ਪਰ ਜਿੱਤੇ ਹੋਰ ਪਹੁੰਚੇ ਸਨ ਉਹਨਾਂ ਦੀ ਬਾਣੀ ਹੈ ਨਾ ਉਹ ਪਤਨਿਕਰ 500 ਹੌਣੇ ਨਾਲ ਦੇਵ ਜੀ ਨੂੰ ਨਾਲ ਜੀ ਨਾਲੋਂ 200 ਸਾਲ ਪਹਿਲਾਂ ਹੋਏ ਹਜ਼ਾਰਾਂ ਭਗਤ ਹੋਣਗੇ ਸੀ ਉਹਨਾਂ ਦੀ ਬਾਣੀ ਕਿਉਂ ਨਹੀਂ ਉਹ ਵਾਹਿਗੁਰੂ ਨਾਲ ਇੱਕ ਮਿਕ ਨਹੀਂ ਸੀ ਹੋਇਆ ਉਹਨਾਂ ਦੀ ਰਸਨਾ ਤੇ ਜਰਬ ਬੋਲਦਾ ਤੇ ਉਹਨਾਂ ਦੇ ਵੀ ਸ਼ਬਦ ਆਉਣੇ ਸੀ ਗੁਰੂ ਗ੍ਰੰਥ ਸਾਹਿਬ ਉਦੋਂ ਆਦਿ ਸ੍ਰੀ ਗੁਰੂ ਗ੍ਰੰਥ ਉਹ ਸਾਰੇ ਇਕੱਠ ਜਦੋਂ ਐ ਸਮਝੀਏ ਕਿ ਜਦੋਂ ਮੱਥੇ ਤੇ ਕੰਧਰ ਪਈ ਹੈ ਕਿ ਕਿਨੂੰ ਕਿਨ ਟੇਕਾ ਗਿਆ ਮੱਥਾ ਕਰਸ ਤੇ ਨਾ ਸੋਦਾ ਆਪਾਂ ਗੁਰੂ ਗ੍ਰੰਥ ਸਾਹਿਬ ਨੇ ਤੇ ਸਾਰੇ ਭਗਤਾਂ ਨੂੰ ਟੇਕ ਲਿਆ ਉਹਨਾਂ ਅਨੰਦ ਸਹਿਬ ਨੂੰ ਟੇਕ ਲਿਆ ਗੁਰੂ ਅੰਗਦ ਸਾਹਿਬ ਨੂੰ ਟੇਕ ਲਿਆ ਗੁਰੂ ਅਮਰਦਾਸ ਜੀ ਗੁਰੂ ਰਾਮਦਾਸ ਜੀ ਨੇ ਮਿਟੇ ਲਿਆ ਗੁਰੂ ਅਰਜਨ ਦੇਵ ਜੀ ਨੇ ਮਿਟੇ ਲਿਆ ਗੁਰ ਹਰਗੋਬਿੰਦ ਮਹਾਰਾਜ ਨੂੰ ਮੱਥਾ ਟੇਕ ਕੇ ਗਏ 7ਵੇਂ 8ਵੇਂ 9ਵੇਂ 10ਵੇਂ ਤੇ ਗੁਰੂ ਗ੍ਰੰਥ ਸਾਹਿਬ ਕਿੰਨੀ ਵੱਡੀ ਗੱਲ ਹੈ ਜੀ ਸਾਡੇ ਸਮਝ ਵਿੱਚ ਆ ਜੇ ਫਿਰ ਪੈਸੇ ਮਾਰਦੇ ਵਗਾ ਕੇ ਜਿਵੇਂ ਮਦਾਰੀ ਵੀ ਅੱਜ ਕੱਲ ਕਹਿੰਦੇ ਅਰੇ ਭਈਆ ਢੱਪੇ ਮਿੰਡਾ ਲੋ ਇਸ ਮੱਥਾ ਟੇਕ ਕੇ ਹੁੰਦਾ ਨਹੀਂ ਪਤਾ ਗਾਥ ਬੜੀ ਲੰਮੀ ਗਾ ਰੋਹਾਨੀਅਤ ਬਹੁਤ ਅਕੀ ਤੂੰ ਇੰ ਆਸਤਕ ਧਰਤੀ ਤੇ ਲਾਉਣਾ ਕਈ ਤੁਸੀਂ ਦੇਖਿਆ ਹੋਣਾ ਚੁੰਝ ਵਾਲੀ ਪੱਗ ਬੰਨ ਲੈਂਦੇ ਤੇ ਐਂ ਅੰਗੂਠਾ ਕਰਦੇ ਨਿੱਕੇ ਹੁੰਦੇ ਨਾ ਪੰਜਾਬ ਖੇਡਦੇ ਹੁੰਦੇ ਤੇ ਐਂ ਕਰਦੇ ਇੰਗਲੀ ਮੰਗਲੀ ਢਾਈ ਸੰਗੜਾ ਟੱਟ ਸਮੇਂ ਦਿਨਿਆ ਤੈਨੂੰ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਅੰਗੂਠਾ ਵਿਖਾ ਕੇ ਮੱਥਾ ਟੇਕਦੇ ਨਾ ਲੋਕਾਂ ਦਾ ਅੰਗੂਠਾ ਵੱਢਣ ਵਾਲਾ ਨਾ ਹੀ ਹੋਵੇ ਤੇ ਚੰਗਾ ਸਤਕਾਰ ਤੇ ਰਹਿ ਜਾਏ ਤਾਂ ਐਸ ਕਰਕੇ ਉਹ ਜਿਹੜਾ ਸਾਰਾ ਸੰਗ੍ਰਹਿ ਹੈ ਸ਼ਬਦਾਂ ਦਾ ਇੱਥੋਂ ਪਾਣੀ ਲੈ ਲਿਆ ਇੱਥੋਂ ਪਾਣੀ ਲੈ ਲਿਆ ਇੱਥੋਂ ਪਾਣੀ ਲੈ ਲਿਆ ਇੱਥੋਂ ਹੁਣ ਇਕੱਠਾ ਕਰ ਦੋ ਸਮੁੰਦਰ ਹੈ ਤੇ ਪਾਣੀ ਭਾਵੇਂ ਨਾਮਦੇਵ ਜੀ ਦੀ ਬਾਣੀ ਹੈ ਭਾਵੇਂ ਫਰੀਦ ਜੀ ਦੀ ਬਾਣੀ ਹੈ ਤੇ ਸਾਰੀ ਨਿਰੰਕਾਰ ਦੀ ਬਾਣੀ ਨਾ ਹੈ ਤੇ ਵਾਹਿਗੁਰੂ ਦੀ ਨਾ ਹੈ ਤੇ ਪਰਮੇਸ਼ਰ ਹੀ ਨਾ ਸਾਡੇ ਸਮਝ ਵਿੱਚ ਗੱਲ ਨਹੀਂ ਆ ਰਹੀ ਜਦੋਂ ਨਹੀਂ ਆ ਰਹੀ ਤਦੇ ੱੱਕੇ ਖਾਂਦੇ ਫਿਰਦੇ ਨਾ ਸਾਡੇ ਸਮਝ ਨਹੀਂ ਆ ਰਹੀ ਜੇ ਆ ਜਾਏ तो अभी अंबरत लभ दे फिरिए कितने छाया जाए दसोजे करे मारी नहीं जाइए साड़ी तो किसी ने बाहीं नहीं फनी जे कि छाके भी लिया तोड़ने में छेती चल पैने कोई तो शराब पी के मर चलने शराबी ने दरगाह था नहीं मिलता लख जतन कर ले बाणी तो पढ़ के देखिए कि असी इन्होंने गल्च जन्म बर्बाद करी जाने कभी शराब पी ली कहीं तंबाकू खा लिया कभी कोई खेत सुहाग खा ले खबी खा खान बने फिरते हैं ਜਦੋਂ ਸਾਡਾ ਮੁੱਲ ਪ੍ਰਲੋਖ ਵਿੱਚ ਪਏਗਾ ਦੁਵਾਨੀ ਇੱਕ ਨਹੀਂ ਪੈਣਾ ਖੋਟੇ ਕਾ ਮੁੱਲ ਕੀ ਹੈ ਖੁਜ ਖੋਟੇ ਸੱਚੇਨ ਬਾਰ-ਬਾਰ खरे ਖਜ਼ਾਨੇ ਪਾਇਨ ਕੇਵਲ ਗੁਰਮੁਖਾਂ ਨੂੰ ਦਰਗਾਹ ਵਿੱਚ ਥਾਂ ਮਿਲਦਾ ਜੇ ਬੇਮੁਖਾਂ ਨੂੰ ਨਹੀਂ ਮਿਲਦਾ ਨਾ ਕੋਰਿਆਨ ਨੂੰ ਨਹੀਂ ਮਿਲਦਾ ਮੱਤ ਕੋਚਾਸੇ ਵਿੱਚ ਆਏ ਆਹੋ ਜੀ ਮੈਂ ਤੇਰੀ ਕਰ ਦਿੰਦਾ ਅਰਦਾਸ ਤੇ ਤੂੰ ਕੌਣ ਹੁੰਦਾ ਤੂੰ ਰੱਬ ਨਾਲੋਂ ਵੱਡਾ ਇਹ ਕਿ ਝਾਸਾ ਦਿੱਤਾ ਜਾ ਰਿਹਾ ਹੈ ਆਹੋ ਜੀ ਨਗੋਰੇ ਮਹਾਰਾਜ ਦੇ ਚਰਨਾਂ 'ਚ ਹੀ ਰਖਿਓ ਬਾਣੀ ਪੁੱਛੋ ਗੁਰੂ ਕ੍ਰਿਸ਼ਨ ਸਿੰਘ ਨਗੁਰਾ ਜਾਏਗਾ ਕਿੱਥੇ ਗੁਰਮੰਤਰਹੀਨ ਜੋ ਪ੍ਰਾਣੀ ਤਰਗੰਤ ਜਨ ਪ੍ਰਿਸ਼ਟਣਾ ਕੂਕਰੈ ਸੂਕਰੈ ਕੱਕੈ ਸਰਪਨੈ ਗਰਤ ਵੈਤੁਲਖਲੇ ਗੁਰੂ ਗ੍ਰੰਥ ਸਾਹਿਬ ਤੇ ਕਹਿ ਰਿਹਾ ਨਗੁਰਾ ਕੁੱਤਿਆਂ ਵੀ ਜਾਂਦੇ ਵਿੱਚ ਜੂਨ ਵਿੱਚ ਜਾਏਗਾ ਤੇ ਅਰਦਾਸੀਆ ਕਹਿ ਰਿਹਾ ਤੁਹਾਡੇ ਚਰਨਾਂ ਵਿੱਚ ਰਹੇਗਾ ਦੋਵਾਂ 'ਚੋਂ ਸੱਚ ਕੌਣ ਬੋਲਦਾ ਗੁਰੂ ਗ੍ਰੰਥ ਸਾਹਿਬ ਮਤ ਇਨੂ ਜਨਾਂ ਚਾਹ ਅੰਬਰ ਸਾਹਿਬ ਕੇ ਆਪਣੇ ਆਪ ਨੂੰ ਸਿੱਧੇ ਰਸਤੇ ਪਾਓ ਸਿੱਧੇ ਸੁਦੇ ਸੁਦੇ ਰੇਗ ਚਲੋ ਤੂੰ ਨਾ ਤਰ ਕ ਤਰਕਾ ਦਵਾਈ ਹੈ ਰੇ ਆਦ ਸ੍ਰੀ ਗੁਰੂ ਗ੍ਰੰਥ ਥੋੜਾ ਥੋੜਾ ਬ ਵਿਚਾਰ ਕਰਦੇ ਵੈਸੇ ਵਾਠ ਦੇ ਲੱਗੇ ਰੋ ਇਹ ਗੱਲ ਮੁੱਕਣ ਵਾਲੀ ਹੈ ਨਹੀਂ ਸ਼ਬਦ ਦੀ